ਮਹੀਨੇ ਦਾ ਮੰਨ ਕੇ ਚੱਲੋ ਤੁਸੀਂ ਦੋ ਤੋਂ ਲੈ ਕੇ ਤਿੰਨ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਮਹੀਨੇ ਦਾ ਤੁਸੀਂ ਦੇਖੋ, ਜੇ ਤਾਂ ਤੁਸੀਂ ਇਹ ਪ੍ਰੋਪਰਲੀ ਸਿੱਖ ਲੈਂਦੇ ਹੋ ਵੀ ਐਨ, ਪੰਜ ਦਿਨ ਦੇ ਵਿੱਚ ਤੁਸੀਂ ਇੱਕ ਲੱਖ ਰੁਪਇਆ ਕਮਾ ਲਿਆ, ਥੋੜਾ ਹੁੰਦਾ ਇੱਕ ਲੱਖ ਰੁਪਇਆ? ਤਾਂ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਇਆ ਤੁਹਾਨੂੰ ਬੜੇ ਆਰਾਮ ਨਾਲ ਕਮਾ ਕੇ ਦੇਗੀ। ਤੁਸੀਂ ਆਫਲਾਈਨ ਵੀ ਪੈਸਾ ਕਮਾਓਗੇ, ਆਨਲਾਈਨ ਵੀ ਪੈਸਾ ਕਮਾਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਬਹੁਤ ਵਧੀਆ ਇੱਕ ਚੈਨਲ ਆਈਡੀਆ ਦਾ ਇੱਕ ਟੌਪਿਕ ਵੀ ਦੱਸਾਂਗਾ। ਅਗਰ ਤੁਸੀਂ ਉਸ ਚੈਨਲ ਆਈਡੀਆ ਦੇ ਟੌਪਿਕ ਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ ਨਾ, ਤਾਂ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਕਮਾਈ ਆ। ਕਿਉਂ ਕਮਾਈ ਆ ਉਹਦੇ ਵਿੱਚ? ਕਿਉਂਕਿ ਉਹ ਜਿਹੜਾ ਟੌਪਿਕ ਹੈ ਨਾ, ਟ੍ਰੈਂਡਿੰਗ ਦੇ ਵਿੱਚ ਚੱਲਦਾ ਪਿਆ ਵਾ ਤੇ ਅੱਜ ਤੋਂ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਆਉਣ ਵਾਲਾ ਸਮਾਂ ਜਿਹੜਾ ਉਸ ਟੌਪਿਕ ਦੇ ਉੱਤੇ ਹੀ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਹੁਣ ਆਉਣ ਵਾਲਾ ਸਮਾਂ ਵਾ, ਉਹ ਸਾਰਾ ਸੋਸ਼ਲ ਮੀਡੀਆ ਦਾ ਟਾਈਮ ਆ ਜੀ। ਸੋ ਦੋ ਹਜ਼ਾਰ ਪੱਚੀ ਦੇ ਵਿੱਚ ਉਸ ਦਾ ਹੀ ਟਾਈਮ ਆ। ਜੇ ਤੁਸੀਂ ਕੱਲ ਤੋਂ, ਪਰਸੋਂ ਤੋਂ ਮੇਰੀ ਵੀਡੀਓ ਜਦੋਂ ਤੋਂ ਵੀ ਤੁਸੀਂ ਦੇਖਦੇ ਪਏ ਹੋ, ਤੁਸੀਂ ਉਦੋਂ ਤੋਂ ਹੀ ਸ਼ੁਰੂ ਕਰਤਾ ਨਾ, ਤਾਂ ਮੰਨ ਕੇ ਚਲੋ ਦੋ ਤਿੰਨ ਮਹੀਨੇ ਬਾਅਦ ਤੁਸੀਂ ਬਹੁਤ ਹੀ ਜ਼ਿਆਦਾ ਗਰੋ ਕਰ ਜਾਓਗੇ ਤੇ ਤੁਸੀਂ YouTube ਤੋਂ, Facebook ਤੋਂ, Instagram ਤੋਂ ਮਹੀਨੇ ਦੇ ਲੱਖਾਂ ਰੁਪਏ ਕਮਾਓਗੇ ਹੀ ਕਮਾਓਗੇ ਤੇ ਲੋਕਾਂ ਨੂੰ ਤੁਸੀਂ ਨਾ ਉਹਨਾਂ ਦੀ ਕਲਾਸਾਂ ਲਾ ਕੇ ਲਾਈਵ ਉੱਥੋਂ ਵੀ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਓਗੇ। ਉਹ ਕਿਹੜਾ ਕੰਮ ਆ, ਕਿਵੇਂ ਕਰਨਾ, ਤੁਸੀਂ ਕਿੱਥੋਂ ਸਿੱਖਣਾ ਵਾ, ਉਹ ਸਾਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦਵਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਜੀ, ਉਹ ਕਿਹੜਾ ਟੌਪਿਕ ਆ। ਤੁਸੀਂ ਸਭ ਤੋਂ ਪਹਿਲਾਂ ਨਾ ਇੱਕ YouTube channel ਬਣਾ ਲੈਣਾ, ਕਿਸੇ ਵੀ ਨਾਂ ਤੇ ਬਣਾ ਲੈਣਾ। ਜਿਵੇਂ ਮੇਰਾ YouTube channel ਹੈ Mister Saroay, ਹਨਾ, ਤਾਂ ਤੁਸੀਂ ਆਪਣੇ ਨਾਂ ਤੇ ਬਣਾ ਲੈਣਾ। ਮੰਨ ਕੇ ਚਲੋ ਤੁਹਾਡਾ ਕਿਤੇ ਦਾ ਨਾਂ ਹੈਗਾ ਗੁਰਲੀਨ ਜਾਂ ਨਵੀਨ, ਹਨਾ, ਸੰਧੂ, ਸਿੱਧੂ, ਕੁਝ ਵੀ ਕਿਸੇ ਵੀ ਨਾਂ ਤੇ ਯਾਰ ਤੁਸੀਂ ਬਣਾ ਲਿਓ, ਠੀਕ ਆ। ਤੇ ਉਸ ਤੋਂ ਬਾਅਦ ਤੁਸੀਂ ਪਤਾ ਕੀ ਕਰਨਾ? ਲੋਕਾਂ ਨੂੰ ਸਿਰਫ ਵੀਡੀਓ ਐਡੀਟਿੰਗ ਸਿਖਾਉਣੀ ਆ। ਵੀਡੀਓ ਐਡੀਟਿੰਗ ਦੇਖੋ ਦੋ ਤਰੀਕੇ ਦੀ ਹੁੰਦੀ ਆ। ਅੱਜ ਕੱਲ ਦਾ ਜਿਹੜਾ ਟਾਈਮ ਚੱਲਦਾ ਪਿਆ ਵਾ, ਉਹ ਟਾਈਮ ਹੈਗਾ ਮੋਬਾਈਲ ਦੇ ਫੋਨਾਂ ਦੇ ਉੱਪਰ। ਤੁਸੀਂ ਦੇਖਿਆ ਹੋਣਾ ਨਾ, ਵੀ ਐਨ ਵੀਡੀਓ ਐਡੀਟਰ ਹੋ ਗਿਆ, ਇੱਕ ਕਾਈਨ ਮਾਸਟਰ ਹੋ ਗਿਆ, ਇਹਨਾਂ ਦੇ ਉੱਤੇ ਮਤਲਬ ਵੀ ਵੀਡੀਓ ਐਡੀਟਿੰਗ ਚੱਲਦੀ ਪਈ ਆ। ਉਹ ਲੋਕ ਉੱਥੋਂ ਹੀ ਕੰਮ ਕਰਦੇ ਪਏ ਨੇ। ਕੰਪਿਊਟਰ ਦਾ ਟਾਈਮ ਬਹੁਤ ਘੱਟ ਆ ਨਾ, ਕਿਉਂਕਿ ਤੁਸੀਂ ਦੇਖਿਆ ਨੇ ਮਿਨੀ ਵਲੋਗ ਸ਼ੂਟ ਹੁੰਦੇ ਨੇ ਜਾਂ ਫਿਰ ਲੌਂਗ ਵਲੋਗ ਸ਼ੂਟ ਹੁੰਦੇ, ਲੋਕ ਫੋਨ ਤੋਂ ਹੀ ਕਰੀ ਜਾਂਦੇ ਨੇ। ਪਰ ਜਿਹਨੂੰ ਪ੍ਰੋਪਰਲੀ ਇਫੈਕਟ ਵਗੈਰਾ ਲਾਉਣਾ ਆਉਂਦਾ ਵਾ ਉਹਦੇ ਵਿੱਚ, ਵੀਡੀਓ ਦੇ ਵਿੱਚ, ਐਡੀਟਿੰਗ ਦੇ ਵਿੱਚ, ਤਾਂ ਉਹਦੀ ਚਾਂਦੀ ਹੀ ਚਾਂਦੀ ਆ। ਦੇਖੋ, ਸਭ ਤੋਂ ਪਹਿਲਾਂ ਦੇਖੋ, ਤੁਸੀਂ ਵੀਡੀਓ ਐਡੀਟਿੰਗ ਸਿਖਾਉਣੀ ਆ ਲੋਕਾਂ ਨੂੰ, ਨੰਬਰ ਇੱਕ। ਨੰਬਰ ਦੋ, ਫੋਟੋਸ਼ਾਪ ਸਿਖਾਉਣੀ ਆ। ਵੀਡੀਓ ਐਡੀਟਿੰਗ ਦੇ ਵਿੱਚ ਤੁਸੀਂ ਕੀ ਸਿਖਾਉਣਾ? ਪਹਿਲਾਂ ਆਪਾਂ ਗੱਲ ਕਰਦੇ ਵੀਡੀਓ ਐਡੀਟਿੰਗ ਦੀ, ਠੀਕ ਹੈ ਜੀ। ਵੀਡੀਓ ਐਡੀਟਿੰਗ ਦੇ ਵਿੱਚ ਤੁਸੀਂ ਕੀ ਕੁਝ ਸਿਖਾਉਣਾ ਵਾ? ਸਿਰਫ ਇਹ ਵੀਡੀਓ ਐਡੀਟਿੰਗ ਤੇ ਫੋਟੋਸ਼ਾਪ। ਵੀਡੀਓ ਐਡੀਟਿੰਗ ਸਿਰਫ ਫੋਨ ਲਈ ਹੈ ਇਹ, ਨਾ ਕਿ ਕੰਪਿਊਟਰ ਲਈ। ਜੇ ਕੰਪਿਊਟਰ ਲਈ ਹੈਗੀ ਤਾਂ ਸਭ ਤੋਂ ਵਧੀਆ, ਪਰ ਫੋਨ ਦੇ ਲਈ ਹੈ ਇਹ। ਜਿਹੜੀ ਵੀਡੀਓ ਐਡੀਟਿੰਗ ਆ, ਨੰਬਰ ਇੱਕ, ਵੀਡੀਓ ਐਡੀਟਿੰਗ ਦੇ ਵਿੱਚ ਤੁਸੀਂ ਵਲੋਗ ਸ਼ੂ ਵਲੋਗ ਐਡਿਟ ਕਰਨਾ ਸਿਖਾ ਸਕਦੇ ਹੋ, ਰੀਲ ਨੂੰ ਐਡਿਟ ਕਰਨਾ ਸਿਖਾ ਸਕਦੇ ਹੋ, ਠੀਕ ਹੈ ਜੀ, ਕੁਕਿੰਗ ਦੀਆਂ ਵੀਡੀਓ ਐਡਿਟ ਕਰਨੀਆਂ ਸਿਖਾ ਸਕਦੇ ਹੋ। ਯਾਨੀ ਕਿ ਵੀਡੀਓ ਐਡੀਟਿੰਗ ਦੇ ਵਿੱਚ ਬਹੁਤ ਕੁਝ ਆ ਜਾਂਦਾ, ਤੁਸੀਂ ਸਿਖਾ ਸਕਦੇ ਹੋ। ਨੰਬਰ ਦੋ ਤੇ ਆਪਾਂ ਗੱਲ ਕਰਦੇ ਹਾਂ ਫੋਟੋ। ਫੋਟੋ ਤੁਸੀਂ ਐਡਿਟ ਕਰਨੀ, ਫੋਟੋ ਦੇ ਵਿੱਚ ਤੁਸੀਂ ਕੀ ਐਡਿਟ ਕਰਨਾ ਸਿਖਾ ਸਕਦੇ ਹੋ? ਜਿਹੜਾ YouTube ਦੇ ਉੱਪਰ ਥੰਬਨੇਲ ਲੱਗਦਾ ਜੀ ਇਦਾਂ ਦਾ, ਹਨਾ, ਥੰਬਨੇਲ ਤੁਸੀਂ ਬਣਾਉਣਾ ਸਿਖਾ ਸਕਦੇ ਹੋ। ਅਗਰ ਤੁਸੀਂ ਵੀ ਥੰਬਨੇਲ ਬਣਾ ਕੇ ਕਿਸੇ ਨੂੰ ਦੋਗੇ ਨਾ, ਤਾਂ ਮੰਨ ਕੇ ਚਲੋ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ, ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਰੁਪਇਆ ਬੰਦਾ ਇੱਕ ਥੰਬਨੇਲ ਦਾ ਪੇ ਕਰਦਾ ਵਾ, ਅਗਰ ਤੁਸੀਂ ਬਣਾ ਕੇ ਸੇਲ ਕਰਦੇ ਹੋ ਜੀ। ਠੀਕ ਹੈ ਜੀ, ਆਪਾਂ ਹੁਣ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਵੀਡੀਓ ਐਡੀਟਿੰਗ। ਵੀਡੀਓ ਐਡੀਟਿੰਗ ਦੇਖੋ, ਮੋਬਾਈਲ ਫੋਨ ਤੋਂ ਹੀ ਤੁਸੀਂ ਲੋਕਾਂ ਨੂੰ ਸਿਖਾਉਣੀ, ਕਿਵੇਂ ਸਿਖਾਉਣੀ ਆ ਉਹ ਤੁਹਾਨੂੰ ਮੈਂ ਅੱਗੇ ਦੱਸਾਂਗਾ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਐਪਲੀਕੇਸ਼ਨ ਦਾ ਦੱਸਦਾ ਵਾਂ ਜਿਹੜੀਆਂ ਸਭ ਤੋਂ ਮੇਨ ਫੇਮਸ ਨੇ ਮੋਬਾਈਲ ਫੋਨ ਦੇ ਉੱਤੇ ਹੈਗੀ, ਜਿਹੜੀ ਸਭ ਤੋਂ ਫੇਮਸ ਆ ਵੀ ਐਨ ਵੀਡੀਓ ਐਡੀਟਰ। ਠੀਕ ਹੈ ਜੀ, ਮੇਨ ਹੈਗੀ ਹੈ ਵੀਡੀਓ ਐਡੀਟਰ। ਨੰਬਰ ਦੋ ਤੇ ਤੁਸੀਂ ਆ ਜਾਓ ਜੀ, ਹੈਗੀ ਆ ਇੱਕ ਕਾਈਨ ਮਾਸਟਰ, ਕਾਈਨ ਮਾਸਟਰ। ਠੀਕ ਹੈ ਜੀ, ਕਾਈਨ ਮਾਸਟਰ। ਨੰਬਰ ਤਿੰਨ ਦੇ ਉੱਤੇ ਆ ਜਾਂਦੀ ਹੈ ਜੀ ਕੈਪ ਕੱਟ, ਕੈਪ ਕੱਟ। ਇਹ ਤਿੰਨੇ ਐਪਲੀਕੇਸ਼ਨਾਂ ਫੋਨ ਦੇ ਵਿੱਚ ਚੱਲਦੀਆਂ ਨੇ। ਇਹ ਤਿੰਨੇ ਐਪਲੀਕੇਸ਼ਨਾਂ ਦੇ ਵਿੱਚ ਜਿੰਨੇ ਵੀ ਮੇਰੀ ਵੀਡੀਓ ਦੇਖਦੇ ਪਏ ਨੇ ਤੁਸੀਂ ਮੇਰੇ ਭੈਣ ਭਰਾ, ਤੁਹਾਡੇ ਵਿੱਚੋਂ ਕੋਈ ਨਾ ਕੋਈ ਵੀਡੀਓ ਐਡੀਟਿੰਗ ਇਹਨਾਂ 'ਚ ਯੂਜ਼ ਕਰਦਾ ਹੋਊਗਾ, ਕੋਈ ਵੀ ਐਨ 'ਚ ਕਰਦਾ ਹੋਊਗਾ, ਕੋਈ ਕਾਈਨ ਮਾਸਟਰ 'ਚ ਕਰਦਾ ਹੋਊਗਾ, ਕੋਈ ਕੈਪ ਕੱਟ ਦੇ ਵਿੱਚ ਕਰਦਾ ਹੋਊਗਾ। ਦੇਖੋ, ਜੇ ਤਾਂ ਤੁਸੀਂ ਇਹ ਪ੍ਰੋਪਰਲੀ ਸਿੱਖ ਲੈਂਦੇ ਹੋ ਵੀ ਐਨ, ਕਾਈਨ ਮਾਸਟਰ ਤੇ ਕੈਪ ਕੱਟ, ਇਹ ਦੋ ਸੇਮ ਹੀ ਆ ਸਾਰੇ। ਤੁਸੀਂ ਇੱਕ ਚੀਜ਼ ਹੀ ਸਿੱਖ ਲਓ ਵੀ ਐਨ ਵੀ ਕਿਵੇਂ ਕਿਵੇਂ ਕਰੀਦੀ ਆ। ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਇਹਦੇ ਲੈਸਨ ਬਣਾਉਣੇ ਆ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਕਹਿੰਦੇ ਵੀਰ ਜੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਕਿ YouTube ਦੇ ਉੱਤੇ, ਅਸੀਂ ਆਪਣੇ ਬਿਨਾਂ ਫੇਸ ਤੋਂ ਪਹਿਲਾਂ ਵੌਇਸ ਤੇ ਕੰਮ ਕਰਨਾ ਚਾਹੁੰਦੇ ਆ। ਤੁਸੀਂ ਦੇਖਿਆ ਹੋਣਾ ਮੈਂ ਇੱਕ ਸੀਰੀਜ਼ ਬਣਾਈ ਹੈ ਵੀ ਐਨ ਵੀਡੀਓ ਐਡੀਟਰ ਦੀ, ਉਹਦੇ ਵਿੱਚ ਮੈਂ ਆਪਣਾ ਫੇਸ ਨਹੀਂ ਦਿਖਾਇਆ ਹੈਗਾ, ਸਿਰਫ ਮੈਂ ਤੁਹਾਨੂੰ ਲੈਸਨ ਸਿਖਾਏ ਹੋਏ ਆ ਵੀ ਤੁਸੀਂ ਕਿਵੇਂ ਵੀਡੀਓ ਐਡਿਟ ਕਰ ਸਕਦੇ ਹੋ। ਤੁਸੀਂ ਉੱਦਾਂ ਲੈਸਨ ਬਣਾ ਕੇ ਨਾ ਇਕੱਲੇ ਇਕੱਲੇ ਟੌਪਿਕ ਤੇ, ਤਾਂ ਤੁਸੀਂ ਵੀਡੀਓ ਐਡੀਟਿੰਗ ਕਰਨੀ ਲੋਕਾਂ ਨੂੰ ਸਿਖਾ ਸਕਦੇ ਹੋ ਵੀ ਟਾਈਮ ਲਾਈਨ ਕੀ ਹੁੰਦੀ ਆ, ਵੀਡੀਓ ਐਡੀਟਿੰਗ ਕਿੱਦਾਂ ਕਰਨੀ ਆ, ਉਹਦੇ ਤੇ ਕੈਪਸ਼ਨ ਕਿਵੇਂ ਲਿਖਣੇ, ਜਿੱਥੇ ਅੱਖਰ ਨਹੀਂ ਲਿਖੇ ਹੋਏ ਆ ਜਾਂਦੇ ਅੱਖਰ ਕਿਵੇਂ ਲਿਖਣੇ ਆ, ਉਹਦਾ ਕਲਰ ਕਿਵੇਂ ਚੇਂਜ ਕਰਨਾ ਵਾ, ਬੈਕਗ੍ਰਾਉਂਡ ਕਲਰ ਕਿਵੇਂ ਚੱਕਣਾ ਵਾ, ਨੋਇਸ ਕਿਵੇਂ ਚੱਕਣੀ ਆ, ਸਾਰਾ ਕੁਝ ਉਹਦੇ ਇਫੈਕਟ ਵਗੈਰਾ ਆ ਜਾਊਗਾ। ਜੇ ਮੰਨ ਕੇ ਚੱਲੋ ਤੁਸੀਂ ਵੀ ਐਨ ਤੇ ਹੀ ਤੁਸੀਂ ਬਣਾਉਣ ਲੱਗੇ ਨਾ, ਘੱਟੋ ਘੱਟ ਵੀਹ ਤੋਂ ਲੈ ਕੇ ਤੀਹ ਵੀਡੀਓ, ਵੀਹ ਤੋਂ ਲੈ ਕੇ ਤੀਹ ਵੀਡੀਓ ਬਣ ਜਾਣਗੀਆਂ। ਹਰ ਇੱਕ ਵੀਡੀਓ ਪੰਜ ਮਿੰਟ ਦੀ ਹੋਏਗੀ ਬਸ। ਠੀਕ ਹੈ ਜੀ, ਪੰਜ ਤੋਂ ਸੱਤ ਮਿੰਟ ਦੀ ਵੀਡੀਓ ਹੋਏਗੀ, ਵੀਹ ਤੀਹ ਵੀਡੀਓ ਬਣ ਜਾਣਗੀਆਂ। ਉਸ ਤੋਂ ਬਾਅਦ ਤੁਸੀਂ ਚੱਕ ਲਿਓ ਕਾਈਨ ਮਾਸਟਰ, ਚੱਕ ਲਿਓ ਕਾਈਨ ਮਾਸਟਰ ਦੀ ਵੀ ਵੀਹ ਤੋਂ ਤੀਹ ਵੀਡੀਓ ਹੋਣਗੀਆਂ। ਫਿਰ ਤੁਸੀਂ ਕੇਪ ਕੱਟ ਚੱਕ ਲਿਓ, ਕੇਪ ਕੱਟ ਦੇ ਵੀਹ ਤੋਂ ਤੀਹ ਵੀਡੀਓ ਹੋਣਗੀਆਂ। ਮੰਨ ਕੇ ਚੱਲੋ ਜੇ ਵੀਹ ਵੀਡੀਓ ਵੀ ਹੈਗੀਆਂ ਨੇ, ਟੋਟਲ ਤੁਹਾਡੇ ਕੋਲ ਸੱਠ ਵੀਡੀਓ ਹੋ ਗਈਆਂ। ਠੀਕ ਹੈ ਜੀ, ਸੱਠ ਵੀਡੀਓ ਹੋ ਗਈ, ਯਾਨੀ ਕਿ ਤੁਹਾਡਾ ਸੱਠ ਦਿਨ ਦਾ ਮਟੀਰੀਅਲ ਤੁਸੀਂ YouTube ਤੇ ਅਪਲੋਡ ਕਰ ਲਿਆ। ਤੇ ਇਹ ਸੱਠ ਵੀਡੀਓ ਤੁਹਾਨੂੰ ਮਹੀਨੇ ਦਾ ਜੇ ਘੱਟੋ ਘੱਟ ਦੀ ਮੈਂ ਗੱਲ ਕਰਾਂ ਤਾਂ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਈਆ ਤੁਹਾਨੂੰ ਬੜੇ ਆਰਾਮ ਨਾਲ ਕਮਾ ਕੇ ਦੇਗੀ ਸਿਰਫ ਸੱਠ ਵੀਡੀਓ। ਤੇ ਇਹ ਲੌਂਗ ਟਾਈਮ ਤੱਕ ਤੁਹਾਨੂੰ ਪੈਸਾ ਆਉਂਦਾ ਹੀ ਰਹਿਣਾ ਵਾ, ਇਹ ਵਧੀ ਜਾਣਾ। ਜੇ ਮੰਨ ਕੇ ਚੱਲੋ ਆਹ ਸੱਠ ਵੀਡੀਓ ਨੇ ਤੁਹਾਨੂੰ ਪੰਜਾਹ ਹਜ਼ਾਰ ਹੁਣ ਕਮਾ ਕੇ ਦਿੱਤਾ, ਅਗਲੇ ਦੋ ਮਹੀਨਿਆਂ ਤੱਕ ਤੁਹਾਨੂੰ ਲੱਖ ਕਮਾ ਕੇ ਦੇਗੀ, ਫਿਰ ਦੋ ਲੱਖ ਕਮਾ ਕੇ ਦੇਗੀ, ਕਿਉਂਕਿ ਇਹਦੇ ਵਿਊ ਵਧਣੇ ਹੀ ਵਧਣੇ ਆ। ਹਰ ਇੱਕ ਬੰਦਿਆਂ ਨੇ ਸਰਚ ਕਰਨਾ ਵੀ ਐਨ ਵੀਡੀਓ ਐਡੀਟਰ ਪੇ ਐਡੀਟਿੰਗ ਪੇ ਐਡਿਟ ਕੈਸੇ ਕरें, ਕਾਈਨ ਮਾਸਟਰ ਪੇ ਵੀਡੀਓ ਕੈਸੇ ਐਡਿਟ ਕरें, ਕੈਪ ਕੱਟ ਪੇ ਕੈਸੇ ਐਡਿਟ ਕरें, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਲੋਕਾਂ ਨੂੰ ਫੋਟੋਸ਼ਾਪ ਦੇ ਵਿੱਚ ਤੁਸੀਂ ਥੰਬਨੇਲ ਸਿਖਾਉਣਾ, ਥੰਬਨੇਲ ਤੁਸੀਂ ਸਿਖਾ ਸਕਦੇ ਹੋ। ਕੈਨਵਾ ਹੈਗੀ ਆ, ਕੈਨਵਾ ਐਪਲੀਕੇਸ਼ਨ ਦੇ ਵਿੱਚ ਸਿਖਾ ਸਕਦੇ ਹੋ। ਕੈਪਚਰ ਹੈਗੀ ਆ ਇੱਕ ਐਪਲੀਕੇਸ਼ਨ, ਉਹ 'ਚ ਤੁਸੀਂ ਸਿਖਾ ਸਕਦੇ ਹੋ। ਆਹ ਦੋ ਤਿੰਨ ਜਗ੍ਹਾ ਤੇ ਤੁਸੀਂ ਸਿੱਖ ਲਓ, ਯਾਨੀ ਕਿ ਤੁਸੀਂ ਇਹਦੇ ਮਾਸਟਰ ਹੋ ਜਾਓਗੇ। ਇੱਕ ਇੱਕ ਤੇ ਦੋ ਤਿੰਨ ਫਾਇਦੇ ਨੇ। ਨੰਬਰ ਇੱਕ ਫਾਇਦਾ ਕੀ ਹੈ ਜੀ ਇਹਦਾ? ਇੱਕ ਤਾਂ ਫਾਇਦਾ ਹੈਗਾ ਤੁਸੀਂ ਲੋਕਾਂ ਨੂੰ ਚੀਜ਼ ਸਿਖਾ ਰਹੇ ਹੋ, ਤੁਹਾਨੂੰ YouTube ਤੋਂ ਪੈਸਾ ਆ ਰਿਹਾ, ਯਾਨੀ ਕਿ ਤੁਹਾਨੂੰ ਮਨੀ ਆ ਰਹੀ ਆ ਡਾਲਰਾਂ ਦੇ ਵਿੱਚ, ਠੀਕ ਹੈ ਜੀ। ਨੰਬਰ ਦੋ ਜਿਹੜਾ ਤੁਹਾਨੂੰ ਸਭ ਤੋਂ ਫਾਇਦਾ ਵਾ ਇਹਦਾ, ਤੁਹਾਡੀ ਆਪ ਦੀ ਐਡੀਟਿੰਗ, ਤੁਹਾਡੀ ਖੁਦ ਦੀ ਐਡੀਟਿੰਗ ਸੁਧਰ ਜਾਏਗੀ ਜਦੋਂ ਤੁਸੀਂ ਲੋਕਾਂ ਨੂੰ ਸਿਖਾਓਗੇ। ਇਹਦੇ ਇਹ ਦੋ ਤਿੰਨ ਫਾਇਦੇ ਆ, ਤੁਸੀਂ ਇਹ ਚੀਜ਼ਾਂ ਸਿੱਖ ਲਓ। ਉਸ ਤੋਂ ਬਾਅਦ ਹੋਰ ਵੀ ਬਹੁਤ ਕੁਛ ਆ, ਤੁਸੀਂ ਲੋਕਾਂ ਨੂੰ ਥੰਬਨੇਲ ਬਣਾਉਣੇ ਸਿਖਾਤੇ, ਲੋਕਾਂ ਨੂੰ ਤੁਸੀਂ ਇਹ ਸਿਖਾਤੇ। ਇਹ ਤਾਂ ਹੈਗਾ ਆਨਲਾਈਨ ਪੈਸੇ ਦੀ ਗੱਲ ਕਰਦੇ, ਜਿਹੜਾ ਤੁਹਾਨੂੰ ਆਨਲਾਈਨ ਪੈਸਾ ਮਿਲੇਗਾ। ਉਸ ਤੋਂ ਬਾਅਦ ਮੰਨ ਕੇ ਚੱਲੋ ਮੈਂ ਤੁਹਾਡੇ ਕੋਲੋਂ ਐਡੀਟਿੰਗ ਸਿੱਖਣੀ ਚਾਹੁੰਦਾ, ਮੈਂ ਤੁਹਾਡੇ ਕੋਲੋਂ ਕਲਾਸ ਲਗਾਉਣੀ ਚਾਹੁੰਦਾ, ਤੁਸੀਂ ਮੈਨੂੰ ਦਸ ਦਿਨ ਦਸ ਦਿਨ ਜਾਂ ਪੰਜ ਦਿਨ ਦੀ ਕਲਾਸ ਲਵਾ ਰਹੇ ਹੋ ਜਿਵੇਂ ਤੁਹਾਡੇ ਨੇੜੇ ਤੇੜੇ ਆ, ਜਾਂ ਤੁਸੀਂ ਮੈਨੂੰ ਇੱਕ ਦਿਨ 'ਚ ਵੀ ਸਿਖਾ ਸਕਦੇ ਹੋ, ਠੀਕ ਹੈ ਜੀ। ਤਾਂ ਤੁਸੀਂ ਕਿੰਨਾ ਪੇ ਕਰੋਗੇ? ਪੰਜ ਹਜ਼ਾਰ ਰੁਪਏ ਮੇਰੇ ਤੋਂ ਪੇ ਕਰੋਗੇ। ਘੱਟ ਗੱਲ ਕਰਦਾ ਪਿਆ ਮੈਂ, ਪੰਜ ਹਜ਼ਾਰ ਰੁਪਇਆ। ਲੋਕੀ ਵੀਹ ਹਜ਼ਾਰ ਰੁਪਇਆ ਲੈਂਦੇ ਨੇ, ਵੀਹ ਘੱਟੋ ਘੱਟ ਵੀਹ ਹਜ਼ਾਰ ਰੁਪਇਆ ਇੱਕ ਐਪਲੀਕੇਸ਼ਨ ਸਿਖਾਉਣ ਦਾ। ਮੈਂ ਤਾਂ ਪੰਜ ਹਜ਼ਾਰ ਘੱਟ ਕਹਿ ਰਿਹਾ। ਮੰਨ ਕੇ ਚੱਲੋ ਤੁਹਾਡੇ ਕੋਲ ਵੀਹ ਸਟੂਡੈਂਟ ਵੀ ਆ ਗਏ, ਤੁਹਾਡਾ ਲੱਖ ਰੁਪਇਆ ਹੋ ਗਿਆ। ਵੀਹ ਬੰਦਿਆਂ ਨੂੰ ਤੁਸੀਂ ਸਿਖਾਇਆ ਤੇ ਤੁਸੀਂ ਲੱਖ ਰੁਪਇਆ ਕਮਾ ਲਿਆ ਸਿਰਫ ਪੰਜ ਦਿਨ ਦਾ। ਪੰਜ ਦਿਨ ਦੇ ਵਿੱਚ ਤੁਸੀਂ ਇੱਕ ਲੱਖ ਰੁਪਇਆ ਕਮਾ ਲਿਆ। ਥੋੜਾ ਹੁੰਦਾ ਇੱਕ ਲੱਖ ਰੁਪਇਆ? ਬਹੁਤ ਹੁੰਦਾ ਵਾ। ਸਿਰਫ ਕੀ ਆ, ਤੁਹਾਨੂੰ ਆਹ ਸਕਿੱਲ ਆਉਣੀ ਚਾਹੀਦੀ ਆ। ਜਦੋਂ ਤੁਹਾਨੂੰ ਆਹ ਸਕਿੱਲ ਆ ਗਈ, ਵੀਡੀਓ ਐਡੀਟਿੰਗ ਸਿੱਖੋ, ਵੀਐਨ ਵੀਡੀਓ ਐਡੀਟਿੰਗ ਸਿੱਖ ਲਓ ਕੱਲੀ ਵੀਐਨ ਤੋਂ ਕਿੱਦਾਂ ਕਰੀਦੀ ਆ। ਜਦੋਂ ਤੁਸੀਂ ਵੀਐਨ ਤੋਂ ਸਿੱਖ ਗਏ, ਸੇਮ ਕਾਈਨ ਮਾਸਟਰ ਦੀ ਆ, ਸੇਮ ਕੈਪ ਕੱਟ ਦੀ ਆ, ਸਾਰੀ ਜਿੰਨੀ ਵੀ ਐਪਲੀਕੇਸ਼ਨਾਂ ਨੇ ਸਾਰੀਆਂ ਸੇਮ ਹੀ ਨੇ, ਬਸ ਸਿਰਫ ਨਾਮ ਹੀ ਚੇਂਜ ਆ ਉਹਨਾਂ ਦੇ। ਇਹ ਬਹੁਤ ਵਧੀਆ ਆਪਸ਼ਨ ਆ, ਤੁਸੀਂ ਆਫਲਾਈਨ ਵੀ ਪੈਸਾ ਕਮਾਓਗੇ, ਆਨਲਾਈਨ ਵੀ ਪੈਸਾ ਕਮਾਓਗੇ। ਜੇ ਆਪਾਂ ਟੋਟਲ ਗੱਲ ਕਰੀਏ ਜੀ, ਤਾਂ ਤੁਸੀਂ ਮਹੀਨੇ ਦਾ ਮੰਨ ਕੇ ਚੱਲੋ ਤੁਸੀਂ ਦੋ ਤੋਂ ਲੈ ਕੇ ਤਿੰਨ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਮਹੀਨੇ ਦਾ ਤੁਸੀਂ ਕਮਾ ਸਕਦੇ ਹੋ। ਤੁਹਾਡੇ ਕੋਲ ਇਹ ਆਫਰ ਆ ਬਹੁਤ ਵਧੀਆ। ਹੁਣ ਸਵਾਲ ਪੈਦਾ ਹੁੰਦਾ ਵਾ ਵੀ ਤੁਸੀਂ ਕਿਵੇਂ ਸਿੱਖੋਗੇ ਇਹ ਚੀਜ਼, ਹਨਾ? ਮੈਂ ਦੇਖੋ, ਮੇਰੀ ਹਰ ਇੱਕ ਐਤਵਾਰ ਨੂੰ, ਹਰ ਐਤਵਾਰ ਨੂੰ ਮੇਰੀ ਜਲੰਧਰ ਸ਼ਹਿਰ ਦੇ ਵਿੱਚ ਮੇਰੀ ਵਰਕਸ਼ਾਪ ਲੱਗਦੀ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਇੱਕ YouTube ਸਿਖਾਉਣਾ, YouTube ਦਾ ਚੈਨਲ ਕਿਵੇਂ ਬਣਾਉਣਾ ਤੁਸੀਂ, ਉਹਦੇ ਤੇ ਤੁਸੀਂ ਵੀਡੀਓ ਕਿਵੇਂ ਅਪਲੋਡ ਕਰਨੀ ਹੈ, ਟਾਈਟਲ ਕਿਵੇਂ ਲਿਖਣਾ, ਟੈਗ ਕਿਵੇਂ ਲਗਾਉਣੇ, ਡਿਸਕ੍ਰਿਪਸ਼ਨ ਕਿਵੇਂ ਲਗਾਉਣੀ ਹੈ ਜੀ, ਉਹ ਮੈਂ ਤੁਹਾਨੂੰ ਪ੍ਰੋਪਰਲੀ ਮੈਂ ਸਿਖਾਉਣਾ ਵਾ। ਉਸ ਤੋਂ ਬਾਅਦ ਆ ਵੀਐਨ ਵੀਡੀਓ ਐਡੀਟਰ, ਇਹ ਮੈਂ ਤੁਹਾਨੂੰ ਖੁਦ ਸਿਖਾਉਣਾ ਵਾ। ਸਿਰਫ ਦੋ ਘੰਟੇ ਦੇ ਵਿੱਚ, ਦੋ ਘੰਟੇ ਦੇ ਵਿੱਚ ਮੈਂ ਤੁਹਾਨੂੰ ਪੂਰਾ ਟ੍ਰੈਂਡ ਕਰ ਦਾਂਗਾ ਵੀਐਨ ਵੀਡੀਓ ਐਡੀਟਿੰਗ ਦਾ। ਤੁਸੀਂ ਮੇਰੇ ਤੋਂ ਸਿੱਖ ਕੇ ਜਾਓ, ਮੇਰੇ ਕੋਲੋਂ ਸਿੱਖ ਕੇ ਜਾਓਗੇ ਤਾਂ ਤੁਸੀਂ ਕੱਲੇ ਕੱਲੇ ਲੈਸਨ ਤੇ ਕੱਲੇ ਕੱਲੇ ਲੈਸਨ ਤੇ ਕੰਮ ਕਰੋ, ਵੀਡੀਓ ਐਡਿਟ ਕਰਕੇ ਪਾਉਣੀ ਅਪਲੋਡ ਕਰ ਦਿਓ, ਲੋਕਾਂ ਨੂੰ ਸਿਖਾਓ, ਤੇ ਤੁਸੀਂ ਆਨਲਾਈਨ ਵੀ ਪੈਸੇ ਕਮਾਓਗੇ, ਆਫਲਾਈਨ ਵੀ ਤੁਸੀਂ ਪੈਸੇ ਕਮਾਓਗੇ। ਤੁਸੀਂ ਤੁਸੀਂ ਲੋਕਾਂ ਨੂੰ ਕਿਵੇਂ ਸਿਖਾਉਣਾ ਵਾ, ਉਹ ਜਿਹੜੀ ਮੇਰੀ ਹਰ ਇੱਕ ਸੰਡੇ ਨੂੰ, ਹਰ ਇੱਕ ਐਤਵਾਰ ਨੂੰ ਜਲੰਧਰ ਸ਼ਹਿਰ ਦੇ ਵਿੱਚ ਮੇਰੀ ਦਸ ਵਜੇ ਤੋਂ ਲੈ ਕੇ ਦੋ ਤਿੰਨ ਵਜੇ ਤੱਕ ਮੇਰੀ ਕਲਾਸ ਲੱਗਦੀ ਆ। ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਿਖਾਵਾਂਗਾ ਵੀ ਤੁਸੀਂ ਲੋਕਾਂ ਨੂੰ ਕਿਵੇਂ ਚੀਜ਼ਾਂ ਸਿਖਾਉਣੀਆਂ ਨੇ, ਇਹ ਵੀ ਲੋਕ ਤੁਹਾਡੀ ਵੀਡੀਓ ਕਿਵੇਂ ਦੇਖਣਗੇ, ਲੋਕ ਤੁਹਾਡੇ ਕੋਲ ਕਿਵੇਂ ਆਣਗੇ, ਉਹ ਪ੍ਰੋਪਰਲੀ ਮੈਂ ਸਿਖਾਊਂਗਾ। ਤੇ ਉਹ ਤੋਂ ਬਿਨਾਂ ਵੀ ਤੁਹਾਨੂੰ ਮੈਂ ਹੋਰ ਬਹੁਤ ਕੁਝ ਸਿਖਾਊਂਗਾ, YouTube, Facebook, Instagram, Telegram, ਹਨਾ, ਇਹ ਤਿੰਨ ਚਾਰ ਚੀਜ਼ਾਂ ਤੁਹਾਨੂੰ ਸਿਖਾਊਂਗਾ ਵੀ ਤੁਸੀਂ ਉਹਨਾਂ ਤੋਂ ਪੈਸੇ ਕਿਵੇਂ ਕਮਾਉਣੇ ਆ। ਯਾਨੀ ਕਿ ਉਹ ਚਾਰ ਐਪਲੀਕੇਸ਼ਨਾਂ ਇਹੋ ਜਿਹੀਆਂ ਨੇ ਜਿਨ੍ਹਾਂ ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾ ਲਓਗੇ। ਉਸ ਤੋਂ ਬਾਅਦ ਤੁਸੀਂ ਆ ਇਹਦੇ ਤੋਂ ਵੀ ਐਨ ਵੀਡੀਓ ਐਡੀਟਰ ਤੋਂ ਲੋਕਾਂ ਨੂੰ ਸਿਖਾ ਕੇ ਕਿੰਨੇ ਕਿਵੇਂ ਪੈਸੇ ਕਮਾਉਣੇ ਆ, ਤੇ ਫੋਟੋਸ਼ਾਪ ਤੋਂ ਤੁਸੀਂ ਕਿਵੇਂ ਪੈਸੇ ਕਮਾਉਣੇ ਆ, ਵੀ ਥੰਬਨੇਲ ਕਿਵੇਂ ਬਣਾਈਦਾ ਵਾ। ਬਹੁਤ ਈਜ਼ੀ ਕੰਮ ਆ। ਅਗਰ ਤੁਸੀਂ ਮੇਰੀ ਵਰਕਸ਼ਾਪ ਇੱਕ ਵਾਰੀ ਲਗਾ ਲਓਗੇ, ਤੁਹਾਡੇ ਸਾਰੇ ਜਿੰਨੇ ਵੀ ਸਵਾਲ ਨੇ ਹਨਾ, ਉਹ ਸਾਰੇ ਕਲੀਅਰ ਹੋ ਜਾਣਗੇ ਤੇ ਤੁਸੀਂ ਲੋਕਾਂ ਨੂੰ ਬਹੁਤ ਵਧੀਆ ਤੁਸੀਂ ਸਿਖਾਉਣਾ ਸ਼ੁਰੂ ਕਰ ਦੋਗੇ। ਤੇ ਤੁਸੀਂ ਘਰੇ ਬੈਠੇ ਘਰੇ ਬੈਠੇ ਵੀ ਤੁਸੀਂ ਆਪਣਾ ਇੰਸਟੀਚਿਊਟ ਖੋਲ ਸਕਦੇ ਹੋ। ਕਿਤੇ ਕੋਈ ਕਿਰਾਏ ਤੇ ਨਾ ਪੰਜ ਦਸ ਹਜ਼ਾਰ ਕਿਰਾਏ ਤੇ ਤੁਸੀਂ ਕੋਈ ਹਾਲ ਲੈ ਲਓ, ਹਾਲ ਲੈ ਕੇ ਤੇ ਉੱਤੇ ਇੱਕ ਸਕਰੀਨ ਲਗਾ ਲਓ ਤੇ ਲੋਕਾਂ ਨੂੰ ਸਿਖਾਉਣੇ ਸ਼ੁਰੂ ਕਰ ਦਿਓ। ਇੱਕ ਬੈਚ ਦੇ ਵਿੱਚ ਵੀਹ ਬੰਦੇ ਵੀ ਤੁਸੀਂ ਰੱਖ ਲਏ, ਮਹੀਨੇ ਦੇ ਵਿੱਚ ਤੁਹਾਡੇ ਕੋਲ ਪੰਜਾਹ ਬੰਦੇ ਵੀ ਆ ਗਏ, ਤਾਂ ਮੰਨ ਕੇ ਚੱਲੋ ਤਿੰਨ ਤੋਂ ਚਾਰ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਕਮਾ ਲਿਆ। ਤਿੰਨ ਤੋਂ ਚਾਰ ਲੱਖ ਰੁਪਇਆ ਸਿਰਫ ਕਿੰਨੇ ਮਹੀਨੇ ਦਾ, ਸਿਰਫ ਇੱਕ ਮਹੀਨੇ ਦਾ, ਤੁਸੀਂ ਇੱਕ ਮਹੀਨੇ ਦਾ ਤਿੰਨ ਤੋਂ ਚਾਰ ਲੱਖ ਰੁਪਇਆ ਤੁਸੀਂ ਕਮਾਓਗੇ। ਸੋ ਅਗਰ ਤੁਸੀਂ ਮੇਰੀ ਉਹ ਜਿਹੜੀ ਵਰਕਸ਼ਾਪ ਜਲੰਧਰ ਸ਼ਹਿਰ ਦੇ ਵਿੱਚ ਲੱਗਦੀ ਆ, ਤੁਸੀਂ ਉਹ ਵਰਕਸ਼ਾਪ ਤੁਸੀਂ ਲਗਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨੂੰ ਪੁੱਛ ਸਕਦੇ ਹੋ ਵੀ ਕਿਹੜੇ ਸੰਡੇ ਨੂੰ ਤੁਹਾਨੂੰ ਜਗ੍ਹਾ ਮਿਲ ਸਕਦੀ ਆ। ਕਿਉਂਕਿ ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲ ਸਿੱਖ ਕੇ ਜਾਂਦੇ ਨੇ ਜਾਂ ਸਿੱਖਣ ਆਉਂਦੇ ਨੇ ਨਾ, ਉਹਨਾਂ ਨੂੰ ਆਉਣ ਪਹਿਲਾਂ ਬੁਕਿੰਗ ਕਰਵਾਉਣੀ ਪੈਂਦੀ ਆ। ਜੋ ਵੀ ਸਾਡਾ ਪ੍ਰੋਸੈਸ ਹੁੰਦਾ ਵਾ, ਤੁਸੀਂ ਕਾਲ ਕਰਕੇ ਸਾਡੀ ਟੀਮ ਨਾਲ ਸੰਪਰਕ ਕਰਕੇ ਪੁੱਛ ਸਕਦੇ ਹੋ ਵੀ ਤੁਹਾਨੂੰ ਕਦੋਂ ਸੀਟ ਮਿਲੇਗੀ, ਵੀ ਉਹਦਾ ਕੀ ਪ੍ਰੋਸੈਸ ਆ, ਕਿਹੜੀ ਜਗ੍ਹਾ ਦੇ ਉੱਤੇ ਆਉਣਾ ਵਾ। ਅਗਰ ਤੁਸੀਂ ਮੇਰੀ ਇੱਕ ਵਾਰੀ ਉਹ ਕਲਾਸ ਲਗਾ ਲੈਂਦੇ ਹੋ, ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦਿੰਦਾ ਯਾਰ, ਮੇਰਾ ਵਾਅਦਾ ਤੁਹਾਡੇ ਨਾਲ, ਤੁਹਾਨੂੰ ਲੱਖ ਰੁਪਈਆ ਕਮਾ ਕੇ ਦਵਾਉਣਾ ਮੇਰਾ ਕੰਮ ਆ। ਹੋਰ ਦੱਸੋ, ਤੁਹਾਨੂੰ ਮੈਂ ਇੰਨਾ ਟ੍ਰੇਨਡ ਕਰ ਦਾਂਗਾ। ਸੋ ਅਗਰ ਤੁਸੀਂ ਮੇਰੀ ਉਹ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨੇ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।